ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਆਪਣੇ ਫਾਰਮ ਦੇ ਉੱਤੋਂ ਆਪਾਂ ਵੀਡੀਓ ਪਾਉਣ ਲੱਗੇ ਹਾਂ ਜੋ ਜੋ ਨਾ ਭਰਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਬਹੁਤ ਜ਼ਿਆਦਾ ਗਰਮੀ ਆ ਹਰ ਇੱਕ ਸਾਲਾਂ ਨਾਲੋਂ, ਜਾਣੀ ਇਹ ਸਾਲ ਐਤਕੀ ਗਰਮੀ ਜ਼ਿਆਦਾ ਪੈ ਰਹੀ ਆ, ਬਾਰਿਸ਼ ਬਹੁਤ ਘੱਟ ਹੋਈ ਆ। ਤਾਂ ਇਹਦੇ ਵਿੱਚ ਨਾ ਜੋ ਆਪਣਾ ਮੱਝਾਂ ਗਾਵਾਂ ਨੇ ਉਹ ਬੱਚੇ ਬਹੁਤ ਸਿੱਟ ਰਹੀਆਂ ਨੇ। ਜੋ ਫਲ ਹੁੰਦਾ ਬਾਈ ਕੋਈ ਤਿੰਨ ਮਹੀਨਿਆਂ ਤੋਂ ਚਾਰ ਮਹੀਨਿਆਂ ਦੇ ਵਿੱਚ, ਉਧਰੋਂ ਛੇ ਸੱਤ ਮਹੀਨਿਆਂ ਦਾ ਬਾਈ ਜ਼ਿਆਦਾਤਰ ਪਸ਼ੂ ਫਲ ਸਿੱਟ ਰਹੇ ਨੇਗੇ। ਤਾਂ ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਤੇ ਬਾਕੀ ਦੂਜੇ ਨੰਬਰ ਤੇ ਪਿੰਡ ਚੋਂ ਵੀ ਬਹੁਤ ਪਤਾ ਲੱਗਿਆ ਬਾਈ, ਗਰਮੀ ਦੀ ਸਮੱਸਿਆ ਲਾ ਲਓ ਤੇ ਜਾਂ ਜਿਹੜੇ ਇਹਨੂੰ ਹਾਰਮੋਨ ਹੁੰਦੇ ਨੇਗੇ ਜੋ ਆਪਾਂ ਬੱਚੇਦਾਨੀ 'ਚ ਪਕੜ ਕਰਕੇ ਰੱਖਦੇ ਨੇਗੇ, ਚਾਹੇ ਉਹਨਾਂ ਦੀ ਸੰਖਿਆ ਘੱਟ ਲਾ ਲਓ, ਤਾਂ ਕਰਕੇ ਵੀ ਬੱਚਾ ਜਦੋਂ ਬੱਚੇਦਾਨੀ ਨੂੰ ਛੱਡ ਜਾਂਦੇ ਨੇ ਬਟਨ ਤਾਂ ਬੱਚਾ ਸਿੱਟ ਜਾਂਦੀਆਂ ਨੇਗੀਆਂ। ਚਲੋ ਆਪਾਂ ਇਹਨੂੰ ਠੰਡਾ ਟੀਕਾ ਕਹਿ ਦਿੰਦੇ ਆ ਭਰਾ, ਦੇਖੋ ਜਿਹਨੇ ਬਣਾਇਆ ਪਤਾ ਤਾਂ ਜ਼ਿਆਦਾ ਉਹਨੂੰ ਆ। ਤੇ ਜਿਵੇਂ ਆਹ ਹੈਗਾ ਡੋਰਾ ਪ੍ਰੋਜਨ ਹੈਗਾ ਮੰਨ ਇੰਜੈਕਸ਼ਨ, ਇਹ ਦੇਖ ਇਹਦੀ ਆਪਾਂ ਵਰਤੋਂ ਕਰ ਰਹੇ ਹਾਂ ਅੱਜ। ਤੇ ਆਹ ਕੋਰਾ ਪ੍ਰੋਜਨ ਆ ਬਾਈ, ਇਹ ਕੋਰਾ ਪ੍ਰੋਜਨ ਹੈਗਾ, ਇਹ ਸਾਢੇ ਸੱਤ ਸੌ ਨੰਬਰ ਆ ਮੰਨ ਇਹਦਾ ਕੋਰਾ ਪ੍ਰੋਜਨ ਦਾ, ਤੇ ਇਹ ਕਾਰਗਿਲ ਦਾ ਆਉਂਦਾ ਬਾਈ। ਆਪਾਂ ਕਿਸੇ ਕੰਪਨੀ ਦੀ ਬਾਈ ਮਸ਼ਹੂਰੀ ਨਹੀਂ ਕਰਦੇ, ਆਪਾਂ ਇਹ ਕਈ ਸਾਲ ਤੋਂ ਵਰਤਦੇ ਆ ਬਾਈ। ਤੇ ਹੁਣ ਜਿਵੇਂ ਗਰਮੀ ਜ਼ਿਆਦਾ ਆ, ਮਹੀਨੇ ਤੋਂ ਰਿਪੀਟ ਕਰ ਦਿੰਦੇ ਆਪਾਂ ਗਰਮੋ ਗਰਮੀ, ਸਿਆਲ ਤੱਕ ਕਿਤੇ ਬਾਹਲੀ ਲੋੜ ਪਈ ਨਹੀਂ। ਆਪਾਂ ਤੁਹਾਨੂੰ ਇਹਨਾਂ ਜਾਨਵਰਾਂ ਦੇ ਲਾ ਕੇ ਦਿਖਾਉਣਾ ਬਾਈ ਕਿਵੇਂ ਸਟਾਰਟ ਕਰ ਦਿਆਂਗੇ। ਤੇ ਇਹ ਭਰਾ ਕਿਸੇ ਡਾਕਟਰ ਦਾ ਰਾਏ ਲੈ ਕੇ ਜੋ ਆਪਣੇ ਇਲਾਕੇ ਦੇ ਵਿੱਚ ਨੇਗੇ ਤਾਂ ਇਹ ਜ਼ਰੂਰ ਲਵਾਓ ਬਾਈ, ਕਿਉਂਕਿ ਫਿਰ ਮੁੜ ਕੇ ਕੋਈ ਹੱਲ ਨਹੀਂ ਹੁੰਦਾ, ਫਿਰ ਆਪਣੇ ਪਸ਼ੂ ਦਾ ਟਾਈਮ ਵੀ ਬਰਬਾਦ ਜ਼ਿਆਦਾ ਹੋ ਜਾਂਦਾ ਗਾ ਤੇ ਆਪਾਂ ਨੂੰ ਦਿੱਕਤਾਂ ਫਿਰ ਬਹੁਤ ਆ ਜਾਂਦੀਆਂ ਨੇ ਬਾਈ। ਤਾਂ ਕਰਕੇ ਹੁਣ ਆਪਾਂ ਇਹ ਆਪਦੇ ਫਾਰਮ ਤੇ ਮਤਲਬ ਪਹਿਲਾਂ ਵੀਹ ਤਰੀਕ ਨੂੰ ਲਾਇਆ ਸੀ, ਕਿ ਆਪਾਂ ਉਦੋਂ ਪਹਿਲਾਂ ਹੀ ਸਟਾਰਟ ਕਰਤਾ, ਕਿਉਂ ਗਰਮੀ ਜ਼ਿਆਦਾ ਤੀ ਬਾਈ, ਮਹਾਂ ਫੇਰ ਜ਼ਿਆਦਾ ਸਮੱਸਿਆ ਨਾ ਆ ਜੇ, ਤਾਂ ਕਰਕੇ ਛੇ ਸੱਤ ਦਿਨ ਆਪਾਂ ਪਹਿਲਾਂ ਹੀ ਲਾਤਾ ਮਹੀਨੇ ਤੋਂ। ਜੋ ਆਪਣੇ ਲਵੇ ਡਾਕਟਰ ਸਾਹਿਬ ਏਰੀਏ ਦੇ ਵਿੱਚ ਨੇਗੇ ਉਹਨਾਂ ਦੀ ਰਾਏ ਜ਼ਰੂਰ ਲਓ ਬਾਈ, ਰਾਏ ਲੈ ਕੇ ਇਹ ਜ਼ਰੂਰ ਲਵਾਓ ਬਾਈ। ਤਾਂ ਉਹਦੇ ਨਾਲ ਪਸ਼ੂਆਂ ਨੂੰ ਆਪਾਂ ਦੇਖੋ ਕਰਨਾ ਤਾਂ ਪਰਮਾਤਮਾ ਨੇ ਹੁੰਦਾ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕੋਈ ਇਹ ਕੰਮ ਖੜਾ ਸਕਦੇ ਹਾਂ ਜਾਂ ਬੱਚਾ ਪੈਦਾ ਜਦੋਂ ਹੋਣਾ ਤੇ, ਪਰ ਆਪਣੀ ਜੋ ਮਿਹਨਤ ਹੈਗੀ ਆਪਾਂ ਉਨੀ ਕਰ ਸਕਦੇ ਹਾਂ। ਇਹਨੂੰ ਆਪਾਂ ਠੰਡਾ ਟੀਕਾ ਕਹਿ ਦਿੰਦੇ ਹੈਗੇ ਕੋਰਾਜਨ, ਤੇ ਦੂਜਾ ਹੈਗਾ ਗਾ ਡੋਰਾ ਜਾਣਾ ਮੰਨ, ਤੇ ਉਹਨਾਂ ਦੀ ਆਪਾਂ ਠੰਡੇ ਟੀਕੇ ਦੀ ਵਰਤੋਂ ਕਰਦੇ ਹਾਂ। ਤੇ ਅੱਜ ਆਪਾਂ ਸਾਰੇ ਫਾਰਮ ਤੇ ਲਾਉਣੇ ਆ ਆਪਣੇ ਲਵੇ ਜਿਹੜੇ ਵੀਹ ਕੁ ਪਸ਼ੂ ਗੱਭਣ ਨੇਗੇ, ਕੋਈ ਤਿੰਨ ਮਹੀਨੇ ਤੋਂ ਚਾਰ ਮਹੀਨਿਆਂ 'ਚ ਆ, ਕੋਈ ਸੱਤ ਮਹੀਨਿਆਂ ਚੋਂ ਅੱਠ ਮਹੀਨਿਆਂ 'ਚ ਆ, ਉਹਨਾਂ ਦੀ ਵਰਤੋਂ ਕਰਾਂਗੇ ਜ਼ਿਆਦਾਤਰ। ਜਿਵੇਂ ਹੁਣ ਤੇ ਇਹ ਭਰਾ ਜ਼ਰੂਰ ਵਰਤਿਆ ਕਰੋ, ਕਿਉਂਕਿ ਗਰਮੀ ਜ਼ਿਆਦਾ ਪੈਂਦੀ ਆ, ਉਦੋਂ ਬਾਅਦ ਆਪਾਂ ਨੂੰ ਫਿਰ ਥੋੜ੍ਹੀ ਜਿਹੀ ਦਿੱਕਤ ਵੀ ਜ਼ਿਆਦਾ ਆ ਜਾਂਦੀ ਹੈਗੀ। ਨਾਲੇ ਤਾਂ ਆਪਣੇ ਪਸ਼ੂ ਦਾ ਟਾਈਮ ਬਰਬਾਦ ਹੋ ਜਾਂਦਾ ਗਾ ਤੇ ਨਾਲੇ ਫਿਰ ਆਪਾਂ ਨੂੰ ਮਨ 'ਚ ਪਛਤਾਵਾ ਹੋ ਜਾਂਦਾ ਬਾਅਦ ਦੇ ਵਿੱਚ। ਕਰਨਾ ਪਰਮਾਤਮਾ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਉਹ ਆ। ਬਾਕੀ ਤੁਹਾਨੂੰ ਅੱਜ ਆਪਾਂ ਝੋਟੀ ਦੇ ਦਰਸ਼ਨ ਪਵਾਵਾਂਗੇ ਬਾਈ, ਜਿਹੜੀ ਝੋਟੀ ਆਪਣੀ ਤਿਆਰ ਹੋਈ ਹੋਈ ਆ, ਤੇ ਉਹਦੇ ਵੀ ਦਰਸ਼ਨ ਪਵਾਵਾਂਗੇ। ਆ ਹਿੰਦੂ ਗਰਾਂ ਥੋੜ੍ਹਾ ਜਿਹਾ ਫਾਰਮ ਚਲਾਉਣ ਲਈ ਬਾਈ ਆਪਦੇ ਨਾ ਆਪ ਜ਼ਰੂਰ ਗੌਰ ਕਰਿਆ ਕਰੋ, ਤਾਂ ਕਿ ਮਾੜਾ ਜਿਹਾ ਆਸਾਨੀ ਹੋ ਜੇ। ਕਹੋ ਡਾਕਟਰ ਸਾਹਿਬ ਕਈ ਵਾਰ ਘੌਲ ਕਰ ਜਾਂਦੇ ਨੇ ਆਉਣ ਦੀ, ਤਾਂ ਇੰਨਾ ਕੰਮ ਜ਼ਰੂਰ ਆਪ ਹੱਥੀਂ ਸਿੱਖੋ। ਤੇ ਚੱਲ ਇੱਧਰ ਪੁੱਤ। ਹਾਂ, ਉਹ ਗਾਹਾਂ ਵਾਲੀ ਦੇ ਲਾਤਾ ਦੀ ਗੱਲ। ਇਹਦਾ ਭਰਾ ਮਤਲਬ ਊਂ ਤਾਂ ਆਪਾਂ ਇਹਨੂੰ ਠੰਡਾ ਟੀਕਾ ਕਹਿ ਦਿੰਦੇ ਆ, ਪਰ ਇਹਦਾ ਮਤਲਬ ਹੈਗਾ ਜੋ ਡਾਕਟਰ ਸਾਹਿਬ ਦੱਸਦੇ ਹੁੰਦੇ ਨੇ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਮਾੜੇ ਮੋਟੇ, ਵੀ ਇਹਨੇ ਜੋ ਉਹਦੇ ਵਿੱਚ ਜਿਵੇਂ ਹਾਰਮੋਨ ਕਹਿੰਦੇ ਨੇ ਆਪਾਂ ਕਿਸੇ ਚੀਜ਼ ਦੇ ਵਿੱਚ ਡਾਊਨ ਪੈਂਦੇ ਨੇਗੇ, ਉਦੋਂ ਬੱਚਾ ਛੱਡਦਾ ਪਸ਼ੂ। ਜਦੋਂ ਇਹ ਆਪਾਂ ਟੀਕਾ ਲਾਤਾ, ਇਹਨੇ ਉਹਦੇ ਹਾਰਮੋਨ ਨੇ ਜੋ ਜਿਵੇਂ ਆਪਾਂ ਕੀਟਾਣੂ ਜੀਵਾਣੂ ਕਹਿ ਦਿੰਦੇ ਆ, ਇਹਨੇ ਉਹਦੀ ਸੰਖਿਆ ਵਧਾ ਦੇਣੀ ਆ, ਤਾਂ ਉਹਨੇ ਫਿਰ ਪਕੜ ਕਰਕੇ ਰੱਖਣੀ ਆ ਜੋ ਬਟਨ ਨਾ, ਤਾਂ ਉਹ ਬਟਨ ਫਿਰ ਬੱਚੇਦਾਨੀ ਨੂੰ ਨਹੀਂ ਛੱਡਦਾ। ਤਾਂ ਉਹ ਜਾਣੀ ਆਪਣੇ ਮੂੰਹ ਤੇ ਚੜਿਆ ਹੋਏ ਵੀ ਆਪਾਂ ਠੰਡਾ ਟੀਕਾ ਗਾ। ਆਪਾਂ ਨੂੰ ਵਰਤਦੇ ਨੂੰ ਬਾਈ ਕਈ ਸਾਲ ਹੋ ਗਏ, ਜਾਣੀ ਆਪਣੇ ਕੋਈ ਫਾਰਮ ਤੇ ਜ਼ਿਆਦਾ ਸਮੱਸਿਆ ਨਹੀਂ ਕਿਤੇ ਆਈ ਇਹ। ਚਲੋ ਪ੍ਰਮਾਤਮਾ ਦੀ ਕਿਰਪਾ ਲਾ ਲਓ, ਤੇ ਚਾਹੇ ਮੰਨ ਕੋਈ ਇਹ ਟੀਕੇ ਦਾ ਫਾਇਦਾ ਲਾ ਲਓ। ਇਹਦੇ ਲਾਤਾ ਦੀ ਗੱਲ।
ਚਲੋ ਇਹ ਤਾਂ ਹੁਣ ਆਪਾਂ ਲਾ ਦਾਂਗੇ, ਜਿਹੜੀਆਂ ਉਹ ਝੋਟੀਆਂ ਦੂਜੀਆਂ ਰਹਿ ਗਈਆਂ ਉਹਨਾਂ ਦੇ ਲਾ ਦੇਣੇ ਪਏ ਨੇ। ਆਪਾਂ ਝੋਟੀ ਦੇ ਦਰਸ਼ਨ ਪਵਾ ਦਈਏ ਬਾਈਆਂ ਨੂੰ। ਇਹ ਭਰਾ ਜ਼ਰੂਰ ਲਾਇਆ ਕਰੋ, ਆਪਣੇ ਲਈ ਪਏ ਨੇ, ਵੀਹ ਲਿਆਂਦੇ ਸੀ ਕੱਲ, ਤੇ ਆਪਾਂ ਜਾਣੀ ਇਹ ਝੋਟੀਆਂ ਜਿਹੜੀਆਂ ਖੀਰੀਆਂ ਨੇ ਇਹਨਾਂ ਦੇ ਲਾਤੇ, ਤੇ ਜਿਹੜੀਆਂ ਇੱਧਰ ਝੋਟੀਆਂ ਗੱਭਣਾਂ ਨੇਗੀਆਂ ਇਹਨਾਂ ਦੇ ਲਾਵਾਂਗੇ, ਵੀਹ ਪਸ਼ੂਆਂ ਦੇ ਲਾਉਣੇ ਨੇ। ਤੇ ਉਸ ਤੋਂ ਬਾਅਦ ਜਾਨਵਰ ਦੇਖ ਲਓ ਬਾਈ, ਬਹੁਤ ਵਧੀਆ ਬਣੇ ਹੋਏ ਨੇ। ਬਾਕੀ ਆ ਬਾਈ ਜਦੋਂ ਜੋ ਨੰਦ ਆ ਨਾ ਬਾਈ ਇਹਨਾਂ ਦਾ ਸਾਬਰਾਂ ਦਾ, ਦੇਖਦੇ ਨੇ ਪਾਣੀ ਦੇਖ ਬਾਈ ਇਹਨਾਂ ਦਾ ਉੱਤੇ ਪੈਂਦੇ ਆਗਾ ਐਨ ਐਨ ਟੈਂਪਰੇਚਰ ਬਹੁਤ ਡਾਊਨ ਆਗਾ। ਮੰਨ ਜੇ ਬਾਹਰ ਟੈਂਪਰੇਚਰ ਮੰਨ ਛਿਆਲੀ ਆ, ਪੰਤਾਲੀ ਆ, ਤਾਂ ਉਰੇ ਤੇਈ ਚੌਵੀ ਕੁ ਟੈਂਪਰੇਚਰ ਆ, ਵੱਧ ਤੋਂ ਵੱਧ ਪੱਚੀ ਛੱਬੀ ਹੋਊਗਾ ਬਾਈ ਵੱਧ ਤੋਂ ਵੱਧ। ਤਾਂ ਇਹਦੇ ਨਾਲ ਹਵਾ ਕਲੌਸ ਹੁੰਦੀ ਆ ਵਿੱਚ ਦੀ ਬਾਈ, ਤੇ ਇਹਨਾਂ ਵਿੱਚ ਦੀ ਤੋਂ ਫੁਹਾਰਿਆਂ ਵਿੱਚ ਦੀ ਲੰਘਦੀ ਆ ਹਵਾ, ਬਹੁਤ ਜ਼ਿਆਦਾ ਠੰਡੀ ਹੁੰਦੀ ਆ। ਇਹ ਝੋਟੀ ਆ ਬਾਈ ਆਪਣੇ ਸਿੱਧੂ ਤੇ ਤੋਂ ਡਰਦੀ ਆ, ਤੂੰ ਮਾੜਾ ਜਿਹਾ ਦੂਰ ਹੋ, ਅੰਦਰ ਹੀ ਲੈ ਚੱਲ ਇਹਨੂੰ। ਕੂਲਰ ਜਿਹਾ ਚਲਾਉਣ ਵਾਲਾ। ਦੇਖੋ ਜੀ ਆਪਣਾ ਜਾਨਵਰ ਤਿਆਰ ਹੋਇਆ ਹੋਇਆ। ਤਕਰੀਬਨ ਤਾਂ ਆਪਣੇ ਸਾਰੇ ਭਰਾ ਐਸ ਲੋਟੀ ਬੱਚੇ ਜਾਨਵਰ ਤਿਆਰ ਹੁੰਦੇ ਨੇਗੇ, ਤੇ ਜੋ ਆਪਦਾ ਫਾਰਮੂਲਾ ਵਰਤਦੇ ਆ ਬਾਈ। ਪਰ ਜਦੋਂ ਐ ਹੁੰਦਾ ਬਾਈ, ਚਾਹੇ ਦੁੱਧ ਵੱਧ ਦੇ ਦੇ ਘੱਟ ਦੇ ਦੇ ਭਾਈ, ਇਹ ਕੀਮਤ ਚ ਨਹੀਂ ਘੱਟ ਰਹਿੰਦਾ ਪਸ਼ੂ ਆਪਣਾ। ਮੰਨ ਜੋ ਉਹ ਹੈਗਾ ਖਿੱਚ ਕੇ ਲਵੇ ਲਾਈ ਹਿੰਦੂ ਮਾੜਾ ਜਿਹਾ। ਆ ਜਾ ਪੁੱਤ ਆ ਜਾ। ਦੇਖੋ ਜੀ ਕਿਵੇਂ ਤਿਆਰ ਹੋਈ ਹੈ ਜੀ। ਹਜੇ ਵੀ ਇਹ ਮੰਨ ਦੋ ਤਿੰਨ ਦਿਨ ਲਊ ਬਾਈ। ਉਹਦੇ ਵੀ ਤੁਹਾਨੂੰ ਦੱਸਿਆ ਤੀ ਆਪਾਂ, ਉਹਦੇ ਨੌਂ ਤਰੀਕ ਸੀ ਜਿੱਦੇ ਆਪਾਂ ਇਹਦੀ ਵੀਡੀਓ ਬਣਾਈ ਸੀਗੀ, ਤੇ ਹਜੇ ਵੀ ਮੰਨ ਇਹ ਦੋ ਤਿੰਨ ਦਿਨ ਲਊ, ਹਜੇ ਪੁੜਾ ਪੜਾ ਨਹੀਂ ਤੋੜਿਆ ਨੇ ਬਾਈ। ਤੇ ਰੱਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਤਿਆਰ ਹੋਈ ਹੋਈ ਆ। ਤੇ ਫਿਰ ਮਨ ਖੁਸ਼ ਹੋ ਜਾਂਦਾ ਬਾਈ ਜਦੋਂ ਮਿਹਨਤ ਕਰੀ ਹੋਵੇ, ਜਦੋਂ ਜਾਨਵਰ ਚੰਗੇ ਤਿਆਰ ਹੁੰਦੇ ਨੇਗੇ ਹੈਂ। ਤੇ ਇਹ ਸਾਰੀ ਬਰੀਡ ਬਾਈ ਆਪਣੇ ਘਰ ਦੀ ਹੈਗੀ। ਇਹ ਮਤਲਬ ਪੰਜਵੀਂ ਪੀੜ੍ਹੀ ਚ ਹੋਊ ਘੱਟੋ ਘੱਟ ਝੋਟੀ ਘੱਟੋ ਘੱਟ, ਤੇ ਬਹੁਤ ਵਧੀਆ ਬਰੀਡ ਚੋਂ ਤਿਆਰ ਹੋਈ ਹੋਈ ਝੋਟੀ ਆ ਬਾਈ। ਬਾਕੀ ਬਾਈ ਹੋਰ ਤਾਂ ਉਹ ਕਿੱਲ ਕਿੱਥੇ ਦਾ ਗਿਆ, ਚਲੋ ਕਿੱਲ ਦੀ ਲੋੜ ਹੋਰ ਤਾਂ ਭਰਾ ਛੱਡੋ, ਜ਼ਿਆਦਾਤਰ ਨਾ ਜੇ ਇਹ ਹੈਗਾ ਠੰਡਾ ਪਾਣੀ ਇਹਨਾਂ ਦੇ ਬਹੁਤ ਆ, ਬਹੁਤ ਵਿੱਚ ਮੰਨ ਐ ਨਹੀਂ ਹੈਗਾ ਵੀ ਉਹ ਕਰੀ ਜਾਣਗੀਆਂ। ਐ ਲੋਟ ਬਾਈ ਜਿਵੇਂ ਮਰਜੀ ਇਹਨਾਂ ਨੂੰ ਉਹ ਕਰੀ ਜਾਓ, ਮੰਨ ਇਹ ਨਹੀਂ ਹੈਗਾ। ਦੇਖੀ ਇੱਧਰ ਕਰ ਪੁੱਤ, ਬਸ ਇੱਧਰ ਹੋ ਜਾ ਪੁੱਤ, ਇੱਧਰ ਇੱਧਰ।
ਦੇਖੋ ਜੀ, ਇਹਨਾਂ ਦਾ ਠੰਡਾ ਪਾਣਾ ਜ਼ਿਆਦਾਤਰ ਨਾ ਇਹਨਾਂ ਨੂੰ ਜਿਵੇਂ ਮਰਜ਼ੀ ਇਹ ਲੋਟ ਇੱਧਰ ਦੀ ਆ ਜਾ ਮਾੜਾ ਯਾਰ, ਦੂਰ ਦੀ ਹੋ ਕੇ ਊਂ ਚੱਲਾ ਐਸ ਲੋਟ ਬਾਈ, ਜਿਵੇਂ ਮਰਜ਼ੀ ਇਹਨਾਂ ਨੂੰ ਵਿਚਾਰੀਆਂ ਨੂੰ ਉਹ ਕਰੀ ਚੱਲੋ, ਐ ਨਹੀਂ ਇਹ ਹੈਗਾ ਵੀ ਤੁਹਾਨੂੰ ਜਾਣੀ ਕੌੜਾਪਣ ਜਿਹਾ ਦਿਖਾਈ ਜਾਣਗੀਆਂ। ਆਹ ਇਹਨਾਂ ਦਾ ਮੋਹ ਆ ਬਾਈ ਮੰਨ ਐਸ ਲੋਟ ਹਜੇ ਸੂਣ ਤੋਂ ਪਹਿਲਾਂ ਤੇ ਦੁੱਧੋਂ ਛੱਡਣੇ ਪੈਂਦੇ ਨੇ ਬਾਈ ਆਪਣੇ ਜਾਨਵਰ ਨੇ ਜਿਹੜੇ, ਇਹਨਾਂ ਇਹੀ ਮਨ ਖੁਸ਼ ਕਰਦੇ ਨੇ ਬਾਈ। ਤਾਂ ਹੀ ਆਪਾਂ ਤੁਹਾਨੂੰ ਬਾਰਾ ਸਾਰਿਆਂ ਨੂੰ ਇਹੀ ਕਿਹਾ ਸੀਗਾ ਵੀ ਜਿਹੜੇ ਪਸ਼ੂ ਆਪਣੇ ਤਿੰਨ ਮਹੀਨੇ ਤੋਂ ਚਾਰ ਮਹੀਨੇ ਦੇ ਵਿੱਚ ਨੇ ਗੱਭਣ, ਉਹਨਾਂ ਦੇ ਠੰਡਾ ਟੀਕਾ ਬਾਈ ਜ਼ਰੂਰ ਲਵਾਓ ਡਾਕਟਰ ਸਾਹਿਬ ਨੂੰ ਸੱਦ ਕੇ। ਤੇ ਉਦੋਂ ਜਿਹੜੇ ਛੇ ਮਹੀਨਿਆਂ ਤੋਂ ਅੱਠ ਮਹੀਨਿਆਂ ਦੇ ਵਿੱਚ ਨੇ, ਉਹਨਾਂ ਦੇ ਭਰਾ ਠੰਡਾ ਟੀਕਾ ਸੱਦ ਕੇ ਡਾਕਟਰ ਸਾਹਿਬ ਨੂੰ ਜ਼ਰੂਰ ਲਵਾਓ, ਤਾਂ ਆਪਣਾ ਮਨ ਨੂੰ ਵਿਸ਼ਵਾਸ ਜਿਹਾ ਹੋ ਜਾਂਦਾ ਥੋੜਾ। ਦੇਖੋ, ਕਰਨਾ ਤਾਂ ਜੋ ਹੁੰਦਾ ਪਰਮਾਤਮਾ ਦੇ ਹੁੰਦਾਗਾ, ਪਰ ਜਿੰਨੀ ਕੁ ਆਪਣੀ ਮਿਹਨਤ ਹੁੰਦੀ ਆ ਜਾਂ ਆਪਣਾ ਕੁਛ ਕਰ ਸਕਦੇ ਆ ਆਪਾਂ, ਓਨਾ ਕੀ ਕਰ ਸਕਦੇ ਆਂਗੇ। ਤੇ ਆਪਾਂ ਨੂੰ ਮਨ ਨੂੰ ਥੋੜਾ ਜਿਹਾ ਵਿਸ਼ਵਾਸ ਹੋ ਜਾਂਦਾ ਵੀ ਹਾਂ, ਆਪਾਂ ਚੀਜ਼ ਵਰਤੀ ਆ, ਆਪਾਂ ਨੂੰ ਇਹਦਾ ਕੁਛ ਨਾ ਕੁਛ ਫਾਇਦਾ ਮਿਲੂਗਾ। ਤੇ ਆ ਆਪਣਾ ਸਾਹਣ ਆ ਭਰਾ, ਇਹ ਵੀ ਪੰਜਵੀਂ ਪੀੜ੍ਹੀ ਚ ਹੈਗਾ, ਕੋਹੇ ਨੂਰ ਦਾ ਪੁੱਤ ਆ, ਆਪਣੀ ਦਸਵੀਂ ਝੋਟੀ, ਦਸਵੇਂ ਸੂਏ ਮੱਝ ਆ ਜਿਹੜੀ, ਉਹਦਾ ਕੱਟਾ ਬਾਈ। ਤੇ ਆ ਆਪਣਾ ਬੈਲ ਰੱਖਿਆ ਹੋਇਆ ਬਾਈ, ਇਹ ਵੀ ਪੁੱਤਾਂ ਵਾਂਗੂ ਪਾਲ ਕੇ ਰੱਖਦੇ ਇਹਨੂੰ ਵੀ ਬਾਈ। ਕੱਦ ਵਿੱਡ ਬਹੁਤ ਆ ਦੇਖੋ ਬਾਈ। ਤਾਂ ਅੱਗੇ ਤਾਂ ਇਹਨੂੰ ਰੱਖਦੇ ਤੇ ਹੁਣ ਤਾਂ ਇਹਨੂੰ ਕੋਈ ਘਰੇ ਰੱਖਦਾ ਨਹੀਂ ਹੈਗਾ, ਪਰ ਆਪਾਂ ਫੇਰ ਵੀ ਸਾਂਭ ਕੇ ਰੱਖਿਆ ਹੋਇਆ ਹੈਗਾ। ਤਾਂ ਉਹ ਫਾਰਮ ਦਿਖਾ ਦੇ ਉੱਧਰ। ਚਲੋ ਉਸ ਤੋਂ ਬਾਅਦ ਇਹ ਆਪਣੀ ਕੈਨੇਡਾ ਬਾਈ, ਇਹ ਆਪਣੀ ਕੈਨੇਡਾ ਬਾਈ। ਤੇ ਆਹ ਬੈਠੇ ਆ ਆਪਣੇ ਬਾਈ ਆਸਟ੍ਰੇਲੀਆ। ਤੁਹਾਨੂੰ ਪਹਿਲਾਂ ਹੱਥ ਲਾਣੇ ਹੁੰਦੇ। ਚੱਲ ਪੁੱਤ ਓਏ, ਇਹ ਦਸਵੇਂ ਸੂਏ ਇਹਦਾ ਕੱਟਾ ਬਾਈ। ਉਹ ਨਿਊਜ਼ੀਲੈਂਡ ਆ ਬਾਈ ਪਹਿਲੇ ਸੂਏ, ਉਹ ਹੋਏਗੀ ਸੱਤਵੇਂ ਸੂਏ ਬਾਈ। ਤੇ ਇਹ ਬਰੀਡ ਆਪਣੀ ਵਧੀਆ ਤਿਆਰ ਹੋਈ ਆ ਬਾਈ। ਉਹ ਕੱਟੇ ਨੇ ਦੋ, ਇਹ ਆਪਣੇ ਕੱਟੇ ਦੇ ਤਿਆਰ ਹੋਏ ਹੋਏ ਨੇ। ਤੇ ਇਹ ਕੱਟਾ ਗਾ, ਇਹ ਕਾਪੀ ਤੇ ਪਤਾ ਲੱਗੂ ਬਾਈ ਕਿਹੜੇ ਸੀਮਨ ਦਾ ਗਾ। ਤੇ ਇਹ ਕੱਟੀ ਹੈਗੀ ਹੈਗੀ ਮੰਨ ਉਹਦੇ ਏ ਬੀ ਸੀ ਆਂਧਰਾ ਵਾਲੇ ਦੀ, ਕਿਹੜੀ ਦੀ ਤੀ ਉਹ, ਭੀਸ਼ਮਾ ਦੀ ਬਾਈ। ਤੇ ਆਹ ਹੈਗੀ ਕੋਹੇ ਨੂਰ ਦੀ ਕੱਟੀ ਬਾਈ। ਬਹੁਤ ਵਧੀਆ ਪਿੱਠ ਪੁੜੇ ਨੇ ਬਾਈ, ਬਹੁਤ ਮੋਹ ਲੈਂਦੀਆਂ ਨੇਗੀਆਂ ਹੈਂ। ਤਾਂ ਇਹਨਾਂ 'ਚ ਭਰਾ ਨਾ ਵੱਡੀ ਗੱਲ ਤਾਂ ਪਿਆਰ ਦੀ ਗੱਲ ਆ। ਜੇ ਆਪਾਂ ਇਹਨਾਂ ਨਾਲ ਪਿਆਰ ਕਰਕੇ ਚੱਲਾਂਗੇ ਤਾਂ ਬਾਈ ਘਰ ਤਾਂ ਇਹ ਆਪੀ ਜੋ ਕੋਈ ਵੀ ਕੰਮ ਕਰਾਂਗੇ, ਜਦੋਂ ਆਪਣਾ ਮੋਹ ਆ ਕੰਮ ਦੇ ਵਿੱਚ, ਤਾਂ ਇਹੀ ਗੱਲ ਨਹੀਂ ਆਪਾਂ ਨੂੰ ਕੰਮ ਘਾਟਾ ਨਹੀਂ ਦੇਊ, ਤਾਂ ਵਾਧਾ ਹੀ ਵਾਧਾ ਹੁੰਦਾ ਭਰਾ। ਤੇ ਸਾਰਿਆਂ ਨੂੰ ਇਹੀ ਕਹਿਣੇ ਆ ਬਾਈ, ਇਹ ਕੰਮ ਦੇ ਵਿੱਚ ਖੇਤੀਬਾੜੀ ਦੇ ਮਜ਼ਦੂਰੀ ਦੇ ਨਾਲ ਇਹ ਕਾਰੋਬਾਰ ਵਧੀਆ ਗਾ। ਜਿਹੋ ਜਿਹੇ ਆਪਣੇ ਪੈਰ ਨੇ ਉਸ ਹਿਸਾਬ ਨਾਲ ਕਾਰੋਬਾਰ ਕਰੋ ਬਾਈ। ਇਹ ਨਹੀਂ ਆਪਾਂ ਕਹਿੰਦੇ ਵੀ ਕੋਈ ਤਿੰਨ ਚਾਰ ਲੱਖ ਰੁਪਈਆ ਲਾਓ, ਆਪਾਂ ਕਹਿੰਦੇ ਛੋਟੇ ਲੈਵਲ ਤੋਂ ਕੰਮ ਸਟਾਰਟ ਕਰੋ। ਜੋ ਭਰਾ ਆਪਣੇ ਕੋਈ ਲਵੇ ਲਾਉਣੇ ਨੌਲੇਜ ਰੱਖਦਾ ਤਾਂ ਉਹਦੀ ਨੌਲੇਜ ਦੇ ਨਾਲ ਭਰਾ ਇਹ ਕੰਮ ਤੇ ਕੰਮ ਕਰੋ। ਚੰਗਾ ਸੀਮਨ ਧਰਾਓ ਬਾਈ, ਸੀਮਨ ਵੀਰੇ ਗਲਤੀ ਨਾ ਕਰੋ। ਹੋਰ ਤਾਂ ਦੇਖੋ ਉਦੋਂ ਬਾਅਦ ਦੀਆਂ ਗੱਲਾਂ ਨੇ, ਦਾਣਾ ਪੱਪਾ ਸਾਂਭ ਸੰਭਾਲ ਤਾਂ ਉਦੋਂ ਬਾਅਦ ਦੀਆਂ ਗੱਲਾਂ ਨੇ, ਜੋ ਸੀਮਣਾ ਸੀਮਨ ਵਧੀਆ ਧਰਾਓ ਬਾਈ। ਹਾਂਜੀ, ਆ ਜਾਓ ਆਪਾਂ ਇੱਧਰਲੇ ਫਾਰਮ ਵਿੱਚ ਜੀ। ਆਹ ਤਿੰਨ ਦੇ ਲਾਤੇ, ਇਹਦੇ ਵੀ ਲਾਤਾ ਹਨਾ, ਇਹਦੇ ਰਹਿਦਾ। ਆਪਣੇ ਪਸ਼ੂ ਸੀਲ ਬਹੁਤ ਆ ਜੀ, ਇਹ ਨਹੀਂ ਹੈਗਾ ਵੀ ਬਾਹਲੀ ਭੱਜ ਨੱਠ ਜੀ ਨਹੀਂ ਕਰਦੇ ਹੈਗੇ, ਕਿਉਂ ਆਪਾਂ ਲਾਉਂਦੇ ਰਹਿੰਦੇ ਆ ਟੀਕੇ। ਦੇਖੀ ਜੀਟੂ ਮਾੜਾ ਜਿਹਾ ਉਧਰ ਨੂੰ ਹੋ ਜਾ। ਉਧਰ ਵੀ ਸਾਰੇ ਜਿਹੜੀਆਂ ਖੀਰੀਆਂ ਝੋਟੀਆਂ ਗੱਭਣਾਂ ਨੇ, ਉਹਨਾਂ ਦੇ ਵੀ ਲਾਤੇ ਚਾਰ ਚਾਰ ਮਹੀਨੇ ਵਾਲੀਆਂ, ਤੇ ਜਿਹੜੀਆਂ ਸੱਤ ਮਹੀਨਿਆਂ ਦੇ ਲਾਗੇ ਭਾਗੇ ਨੇ, ਦਸ ਦਿਨ ਥੱਲੇ ਤੇ ਦਸ ਦਿਨ ਉੱਤੇ, ਉਹਨਾਂ ਦੇ ਵੀ ਲਾਤੇ। ਤੇ ਇਹ ਝੋਟੀਆਂ ਚਾਰ ਮਹੀਨੇ, ਸਾਢੇ ਚਾਰ ਮਹੀਨੇ ਦੀਆਂ ਗੱਭਣਾਂ ਨੇ, ਉਹ ਛੇ ਮਹੀਨਿਆਂ ਦੀ ਆ, ਉਹ ਚਾਰ ਮਹੀਨਿਆਂ ਦੀ ਆ, ਇਹਨਾਂ ਦੇ ਵੀ ਲਾਤੇ ਬਾਈ। ਆਪਾਂ ਵੀਹ ਟੀਕੇ ਮੰਨ ਲਿਆਂਦੇ ਸੀ ਬਾਈ, ਤੇ ਵੀਹ ਦੇ ਵੀਹ ਕੰਪਲੀਟ ਕਰਤੇ ਬਾਈ। ਦੇਖੋ ਤਾਂ ਇਹ ਭਰਾ ਇਹਨਾਂ ਨਾਲ ਆਪ ਨੂੰ ਕੀ ਹੁੰਦਾਗਾ, ਮਨ ਨੂੰ ਸਹਾਰਾ ਜਿਹਾ ਮਿਲ ਜਾਂਦਾ ਵੀ ਆਪਾਂ ਜੋ ਠੰਡਾ ਟੀਕਾ ਗਾ ਵੀ ਆਪਾਂ ਲਾਤਾ ਤੇ ਵੀ ਹੁਣ ਆਪਾਂ ਸੇਫਟੀ ਆਪਣੀ। ਚਲੋ ਕਰਨਾ ਤਾਂ ਪਰਮਾਤਮਾ ਨੇ ਜੋ ਕਰਨਾ ਹੁੰਦਾ, ਪਰ ਆਪਣੀ ਮਿਹਨਤ ਜ਼ਰੂਰੀ ਆ ਬਾਈ, ਇਹ ਕੰਮ ਦੇ ਵਿੱਚ ਜ਼ਰੂਰ ਕਰਿਆ ਕਰੋ। ਆਪਾਂ ਦੋਨੇ ਇੰਜੈਕਸ਼ਨ ਵਰਤੇ ਆ ਬਾਈ, ਤੇ ਲਵੇ ਲਾ ਖਿੱਚ। ਇਹ ਸਾਢੇ ਸੱਤ ਦਾ ਇਹ ਕਾਰਗਿੱਲਾਂ ਦਾ ਬਾਈ, ਇਹ ਵਰਤੇ ਆਪਾਂ ਬਾਈ। ਊਂ ਤਾਂ ਆਪਾਂ ਵਰਤਦੇ ਆ ਛੇ ਸੱਤ ਸਾਲ ਦੇ, ਵਧੀਆ ਰਿਜ਼ਲਟ ਆ ਭਰਾ ਆਪਣਾ, ਕੋਈ ਪਸ਼ੂ ਨੂੰ ਕਿਤੇ ਇਹੋ ਜਿਹੀ ਸਮੱਸਿਆ ਨਹੀਂ ਆਈ। ਪਰ ਐਤਕੀ ਗਰਮੀ ਬਹੁਤ ਜ਼ਿਆਦਾ ਕਰਕੇ ਭਰਾ ਐਤਕੀ ਮਹੀਨੇ ਤੋਂ ਪਹਿਲਾਂ ਹੀ ਰਿਪੀਟ ਕਰਤੇ ਛੇ ਸੱਤ ਦਿਨ, ਵੀਹ ਤਰੀਕ ਨੂੰ ਲਾਏ ਤੇ, ਤੇ ਅੱਜ ਮੈਨੂੰ ਲੱਗਦਾ ਚੌਦਾਂ ਪੰਦਰਾਂ ਤਰੀਕ ਆ ਬਾਈ, ਚੌਦਾਂ ਚੌਦਾਂ ਗਈ, ਤੇ ਅੱਜ ਆਪਾਂ ਪਹਿਲਾਂ ਹੀ ਰਿਪੀਟ ਕਰਤੇ ਛੇ ਕੁ ਦਿਨ ਵੀ ਆਪਾਂ ਕਈ ਕੱਲ੍ਹ ਨੂੰ ਕੋਈ ਸਮੱਸਿਆ ਨਾ ਆ ਜਾਏ ਬਾਈ। ਬਹੁਤ ਪਿੰਡ 'ਚ ਵੀ ਇਹ ਸਮੱਸਿਆ ਹੋਈ ਆ, ਬਰਾ ਜਿਹੜੇ ਯਾਰ ਮਿੱਤਰ ਨੇ ਉਹਨਾਂ ਦੇ ਵੀ ਬਹੁਤ ਸਮੱਸਿਆ ਹੋਈ ਆ। ਬਹੁਤ ਬੰਦਿਆਂ ਨੇ ਕਿਹਾ ਵੀ ਚੌਥੇ ਮਹੀਨੇ ਦੇ ਲਵੇ ਲਾਉਣੇ ਬੱਚਾ ਬਹੁਤ ਸਿੱਟ ਰਹੇ ਨੇ ਜਾਨਵਰ, ਤੇ ਉਧਰੋਂ ਸੱਤਵੇਂ ਮਹੀਨੇ ਦੇ ਲਵੇ ਲਾਉਣੇ ਬਹੁਤ ਸਿੱਟੇ। ਗਰਮੀ ਬਹੁਤ ਜ਼ਿਆਦਾ ਪੈਂਦੀ ਆ ਭਰਾ ਐਤਕੀ। ਆਪਦੇ ਪਸ਼ੂ ਨੂੰ ਕੋਈ ਸਾਫ ਫੁਹਾਰੇ ਪੱਪੇ ਲਾ ਕੇ ਜ਼ਰੂਰ ਰੱਖਿਆ ਕਰੋ ਬਾਈ, ਤੇ ਇਹਨਾਂ ਦਾ ਫਾਇਦਾ ਬਹੁਤ ਆ ਬਾਈ। ਮੰਨ ਜਿਵੇਂ ਹੁਣ ਇਹ ਦਸ ਕੁ ਵਜੇ ਚਲਾ ਦਿੰਦੇ ਆਪਾਂ, ਤਾਂ ਇਹ ਸਾਰਾ ਦਿਨ ਹੁਣ ਤੜਕੇ ਤੱਕ ਚੱਲਣਗੇ ਬਾਈ। ਤੇ ਐਂ ਦੇਖ ਲਓ, ਐਂ ਸਾਰੇ ਫਾਰਮ ਨੂੰ ਬਾਈ ਠੰਡਾ ਰੱਖਣਗੇ ਇਹ ਪੂਰਾ। ਤੇ ਬਹੁਤ ਵਧੀਆ ਚੀਜ਼ ਆ ਬਾਈ। ਥੋੜਾ ਜਿਹਾ ਨਮਾਈ ਧਮਾਈ ਪਸ਼ੂਆਂ ਦਾ ਵਧੀਆ ਰੱਖੋ ਗੌਰ, ਕਿਉਂਕਿ ਆਪਣਾ ਇਹੀ ਧਾਨਾ ਬਾਈ ਖੇਤੀਬਾੜੀ ਦੇ ਨਾਲ, ਮਜ਼ਦੂਰੀ ਦੇ ਨਾਲ। ਤਾਂ ਭਰਾ ਸਾਰੇ ਇਹਦੇ ਵਧੀਆ ਗੌਰ ਕਰਿਆ ਕਰੋ ਬਾਈ। ਤੇ ਬਹੁਤ ਵਧੀਆ ਜੇ ਮਿਹਨਤ ਕਰਾਂਗੇ ਆਪਾਂ, ਇਹੋ ਜਿਹੀ ਗੱਲ ਨਹੀਂ ਬਾਈ, ਬਹੁਤ ਵਧੀਆ ਆਪਾਂ ਨੂੰ ਚਾਰ ਪੈਸੇ ਵੀ ਮਿਲਦੇ ਨੇ, ਆਪਣਾ ਮਨ ਵੀ ਵਧੀਆ ਲੱਗਦਾ ਕਿੱਤੇ ਦੇ ਵਿੱਚ, ਕਿਉਂਕਿ ਆਪਣੇ ਘਰੇ ਰਹਿਣ ਕੇ ਕੰਮ ਵਾਲਾ ਕਿੱਤਾ ਗਾ, ਇਹ ਨਹੀਂ ਹੈਗਾ ਵੀ ਕਿਤੇ ਬਾਹਲਾ ਦੂਰ ਚੱਲ ਕੇ ਜਾਣਾ ਪੈਂਦਾ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।